ਮੌਸਮਾਂ ਦਾ ਪੱਖ 15 ਦਿਨ ਦਾ ਹੁੰਦਾ। ਸਾਡੀ ਜ਼ਿੰਦਗੀ ਦੇ ਜਿਹੜੇ ਪੱਖ ਹੁੰਦੇ ਆ, ਇਹ 10 ਸਾਲ ਦਾ ਲਾ ਲਓ, 15 ਸਾਲ ਦਾ ਲਾ ਲਓ, 25 ਸਾਲ ਦਾ ਲਾ ਲਓ। ਪਰ ਜਿੱਥੇ ਉਹਨਾਂ ਨੂੰ ਆਪਣਾ ਮਤਲਬ ਦਿਸਦਾ ਹੋਵੇ, ਉੱਥੇ ਉਹ ਹਰ ਵਾਅਦਾ ਤੋੜ ਦਿੰਦੇ ਆ, ਮੁੱਕਰ ਜਾਂਦੇ ਆਪਣੀ ਹਰ ਗੱਲ ਤੋਂ, ਕਿਉਂਕਿ ਇਹ ਆਪਦੀਆਂ ਆਉਣ ਵਾਲੀਆਂ ਔਲਾਦਾਂ ਪੀੜ੍ਹੀਆਂ ਨੂੰ ਨਕਾਰਾ ਕਰ ਦਿੰਦੇ, ਉਹ ਕੰਫਰਟ ਜ਼ੋਨ ਚਲ ਜਾਂਦੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਸਵਾਗਤ ਆ ਮੇਰਾ ਚੈਨਲ ਝੰਗ ਦੀ ਰਾਹ ਤੇ। ਵਸੀਮ ਬਰੇਲਵੀ ਹੋਣਾਂ ਦਾ ਇੱਕ ਸ਼ੇਰ ਆ ਕਿ आसमान जो इतनी बुलंदी पे इतराता है, भूल जाता है कि ज़मीन से ही नज़र आता है। ਦੋਸਤੋ, ਹਰ ਉਚਾਈ ਦਾ, ਹਰ ਗਿਰਾਵਟ ਦਾ ਇੱਕ ਪੈਮਾਨਾ ਹੁੰਦਾ। ਪਤਾਲ ਦੇ ਆਪਣੇ ਰਹੱਸ ਨੇ, ਅਸਮਾਨ ਦੇ ਆਪਣੇ ਰਹੱਸ ਨੇ। ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਹੈ ਜਿਹੜੀ, ਇਹਦੇ ਵੱਖਰੇ ਵੱਖਰੇ ਪੜਾਅ ਆ, ਉਹਨਾਂ ਦੇ ਆਪਣੇ ਰਹੱਸ ਨੇ। ਤੇ ਜਿਸ ਤਰ੍ਹਾਂ ਮੌਸਮਾਂ ਦੇ ਪੱਖ ਹੁੰਦੇ ਆ, ਇਸ ਤਰ੍ਹਾਂ ਜ਼ਿੰਦਗੀ ਦੇ ਵੀ ਪੱਖ ਹੁੰਦੇ ਆ। ਮੌਸਮਾਂ ਦਾ ਪੱਖ 15 ਦਿਨ ਦਾ ਹੁੰਦਾ। ਸਾਡੀ ਜ਼ਿੰਦਗੀ ਦੇ ਜਿਹੜੇ ਪੱਖ ਹੁੰਦੇ ਆ, ਇਹ 10 ਸਾਲ ਦਾ ਲਾ ਲਓ, 15 ਸਾਲ ਦਾ ਲਾ ਲਓ, 25 ਸਾਲ ਦਾ ਲਾ ਲਓ। ਤੇ ਹਰ ਪਖਵਾੜੇ ਦਾ ਇੱਕ ਆਪਣਾ ਰੰਗ ਹੁੰਦਾ, ਰਸ ਹੁੰਦਾ, ਰਮਜ ਹੁੰਦੀ ਔਰ ਉਹਦੀ ਤੋਰ ਹੁੰਦੀ ਆ। ਸਾਡੇ ਆਲੇ ਦੁਆਲੇ ਦੇ ਜਿਹੜੇ ਲੋਕ ਆ, ਇਹਨਾਂ 'ਚ ਸਾਡਾ ਇੱਕ ਤੇ ਉਹ ਲੋਕ ਹੁੰਦੇ ਜਿਹੜੇ ਬਿਲਕੁਲ ਹੀ ਭਾਵਨਕ ਹੁੰਦੇ ਆ, ਭਾਵੁਕ ਹੁੰਦੇ ਆ ਔਰ ਉਹ ਭਾਵੁਕ ਹੋ ਕੇ ਹੀ ਸੋਚਦੇ ਆ ਤੇ ਭਾਵੁਕ ਰਹਿੰਦੇ ਆ, ਛੋਟੀ ਛੋਟੀ ਗੱਲ ਤੇ ਭਾਵੁਕ ਰਹਿੰਦੇ, ਰਿਸ਼ਤਿਆਂ ਨੂੰ ਬਚਾਉਣ ਵਾਸਤੇ ਉਹ ਕੁਰਬਾਨੀਆਂ ਦਿੰਦੇ ਆ। ਇਹਨਾਂ ਤੋਂ ਥੋੜ੍ਹੇ ਉੱਪਰ ਉਹ ਲੋਕ ਹੁੰਦੇ ਆ ਜਿਹੜੇ ਹਰ ਗੱਲ ਦੇ ਵਿੱਚ ਆਪਣਾ ਫਾਇਦਾ ਵੇਖਦੇ ਆ ਤੇ ਡਰਾਵਾ ਵਿਖਾਵਾ ਇਹ ਕਰਦੇ ਆ ਕਿ ਅਸੀਂ ਬੜੇ ਭਾਵਨਕ ਬੰਦੇ ਆ, ਭਾਵੁਕ ਬੰਦੇ ਆ, ਪਰ ਜਿੱਥੇ ਉਹਨਾਂ ਨੂੰ ਆਪਣਾ ਮਤਲਬ ਦਿਸਦਾ ਹੋਵੇ, ਉੱਥੇ ਉਹ ਹਰ ਵਾਅਦਾ ਤੋੜ ਦਿੰਦੇ ਆ, ਮੁੱਕਰ ਜਾਂਦੇ ਆਪਣੀ ਹਰ ਗੱਲ ਤੋਂ ਤੇ ਆਪਣਾ ਫਾਇਦਾ ਹੀ ਵੇਂਹਦੇ ਆ। ਤੇ ਇੱਕ ਲੋਕ ਸਾਡੀ ਜ਼ਿੰਦਗੀ 'ਚ ਉਹ ਹੁੰਦੇ ਆ ਜਿਹੜਾ ਆਪਣਾ ਫਾਇਦਾ ਵੇਖ ਕੇ ਹੀ ਤੁਹਾਡੇ ਲਾਗੇ ਆਉਂਦੇ ਆ। ਉਹਨਾਂ ਨੂੰ ਤੁਹਾਡੇ ਪਿਆਰ ਨਾਲ, ਤੁਹਾਡੇ ਇਜ਼ਹਾਰ ਨਾਲ, ਤੁਹਾਡੇ ਇਕਰਾਰ ਨਾਲ, ਤੁਹਾਡੇ ਘਰ ਨਾਲ, ਤੁਹਾਡੇ ਬਾਹਰ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਦਾ ਟਾਰਗੇਟ ਹੁੰਦਾ ਉਹਨਾਂ ਦਾ ਫਾਇਦਾ, ਉਹਨਾਂ ਦਾ ਮਤਲਬ। ਉਹਨਾਂ ਨੇ ਉਸ ਮਤਲਬ ਲਈ ਤੁਹਾਡੇ ਨਾਲ ਯਾਰੀ ਲਾਈ ਹੁੰਦੀ ਆ।
ਤੇ اوہ اپنا فائدہ حاصل کر کے، اپنا مطلب حاصل کر کے، اوہدے چ تہاڈا کنا نقصان ہوندا، تسیں تباہ ہوئے جے، برباد ہوئے جے، بچ گئے جے، ایہہ اوہناں نوں کوئی مطلب نہیں ہوندا۔ تے ایہہ لوک اپنی تجوری بھر لیندے آ۔ تے ایہناں واسطے گرو نانک صاحب نے کہیا، "بڑے بڑے جو دیکھے لوک، تن کو ویاپے چنتا روگ۔" ایہناں نوں چنتا کھا جاندی۔ اینا پیسہ ہون دے باوجود وی، کیونکہ ایہہ آپدیاں آؤن والیاں اولاداں پیڑھیاں نوں نکارا کر دیندے، اوہ کمفرٹ زون چل جاندے اور فیر اوہ سکھ دی راہ توں کدی باہر نہیں آؤندے۔ تے پیسہ ہوندیاں وی اوہ برباد ہی دکھائی دیندے آ۔ ایہدے چ جے اسیں ادھیاتمک پکھ نوں لے لئیے تے فیر ساڈے بابا گرو نانک دیو جی تے کہندے آ کہ پہلے لوک آ جیہڑے، ایہو ہی آ جیہڑے من دی شانتی نوں بھال پاؤندے آ تے اک سکون چ اتردے آ۔ تے کجھ اوہ لوک آ جیہڑے تھوڑے جیہے مطلبی ہوندے آ، پورے نہیں ہوندے، اوہناں لئی وی کجھ بچاء ہیگا۔ پر جیہڑے ٹوٹلی مطلبی نیں، اوہناں لئی کوئی قدرت رحم نہیں کردی، اوہناں نوں نہیں بخشدی۔ دوستو، زندگی نوں سمجھنا، زندگی دی راہ تے چلنا۔ ست شری اکال۔ تے ایہدے ٹھیڈے ایہو ہی سانوں سکھاؤندے آ کہ اسیں کس طرح، کتھے کی آ، کتھے کی کھڈا وا تے کتھے کی پھڈا وا۔ پر ایہہ تاں دوستو بڑی دور جا کے مڑ کے سمجھ آؤندی سانوں بہت ساریاں۔ اگے وی میں آپدے ولاگ چ گل کردا ہوندا کہ کئی گلاں مینوں اج توں 20-20 سال پہلوں سنیاں سی، اوہ سمجھ ہی نہیں آئیاں، اوہناں دے رس ہی نہیں کھلے۔ تے عمر دے اس پڑاء تے جا کے تھوڑیاں بہتیاں سمجھ آئیاں۔ کئی گلاں سانوں ساری زندگی سمجھ نہیں آؤندیاں۔ دوستو، ہن آؤنا میں سویر دے خوبصورت سمیں ول تے پنڈاں دی اس موج ول تے ساڈے بابے بوہڑاں ول تے ایہناں کھیتاں ول۔ ایہہ آ پنجاب دا سہپن، خوبصورتی۔ تے ایہہ ਸਾਡਾ اوہ درخت دے پچھے اگدا کنا پیارا سورج، سویر دا نظارہ۔ تے دوستو، جتھے جتھے وی تسیں چڑھدے لہندے پنجاب چ وسدے جے، اس دھرتی دی، اس خوبصورتی دی، ایتھوں دے بہادر لوکاں دی ਇਹਨਾਂ ਦੀ ਜੁਰਤ ਦੀ ਤਾਰੀਫ਼ ਕਰਿਆ ਕਰੋ, ਇਹਨਾਂ ਲਈ ਦੁਆ ਕਰਿਆ ਕਰੋ ਕਿ ਇਹ ਆਪਣੀਆਂ ਹਿੱਕਾਂ ਇਸ ਤਰ੍ਹਾਂ ਹੀ ਜ਼ਾਲਮ ਤੇ ਜ਼ੁਲਮ ਦੇ ਸਾਹਮਣੇ ਫੈਲਾਉਂਦੇ ਰਹਿਣ, ਸੱਚ ਦੀ ਹੱਕ ਦੀ ਗੱਲ ਕਰਦੇ ਰਹਿਣ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।